ਭਰਤੀ ਅਭਿਆਨ ਚਲਾ ਰੱਖਿਆ, ਜਨ ਸਭਾ ਕਰ ਰਹੇ ਪਿੰਡਾਂ ਦੇ ਜਾ ਕੇ, ਮੰਗਾਲਾ ਪਹੁੰਚੇ, ਕਿਸ ਤਰ੍ਹਾਂ ਦਾ ਲੋਕਾਂ ਦੇ ਪਿਆਰ ਮਿਲਦਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਮੀਡੀਆ ਦੇ ਸਾਰੇ ਹੀ ਸਾਥੀਆਂ ਦਾ ਜਿਹੜੇ ਇੱਥੇ ਪਹੁੰਚੇ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਤੇ ਦੂਸਰਾ ਜੇ ਗੱਲ ਕਰੀਏ ਅੱਜ ਦੇ ਪਿੰਡਾਂ ਦੇ ਪ੍ਰੋਗਰਾਮ ਜਿਹੜੇ ਬਣਾਏ, ਤੇ ਪਿੰਡਾਂ ਦੇ ਵਿੱਚ ਬਹੁਤ ਹੀ ਵਧੀਆ ਪਿਆਰ ਮਿਲ ਰਿਹਾ। ਸਾਰੇ ਲੋਕ ਆਪ ਮੁਹਾਰੇ ਆ ਰਹੇ ਨੇ, ਉਹ ਚਾਹੁੰਦੇ ਨੇ, ਲੋਕ ਅੱਕ ਚੁੱਕੇ ਨੇ ਇਹਨਾਂ ਵੱਡੀਆਂ ਪਾਰਟੀਆਂ ਦੇ ਜਿਹੜੇ ਲੋਕ ਵੱਡੇ ਵੱਡੇ ਲੀਡਰ ਨੇ, ਧਨਾਢ ਵੱਡੇ ਵੱਡੇ ਕਾਫਲਾ ਲੈ ਕੇ, ਲਾਲਚ ਲੈ ਕੇ ਲੋਕਾਂ ਕੋਲ ਪਹੁੰਚਦੇ ਸੀ। ਲੋਕਾਂ ਨੇ ਦੇਖ ਲਿਆ ਉਹਨਾਂ ਨੂੰ ਮੌਕਾ ਦੇ ਕੇ। ਕੋਈ ਵੀ ਐਸੀ ਪਾਰਟੀ ਨਹੀਂ ਕਿ ਜਿਹਨੂੰ ਹਰਿਆਣਾ ਦੇ ਲੋਕਾਂ ਨੇ ਮੌਕਾ ਨਹੀਂ ਦਿੱਤਾ। ਲੋਕ ਹੁਣ ਬਦਲਾਅ ਵੱਲ ਦੇਖ ਰਹੇ ਨੇ। ਲੋਕ ਕਹਿੰਦੇ ਨੇ ਕਿ ਇੱਕ ਮੌਕਾ ਹਰਿਆਣਾ ਦੇ ਲਾਲ ਅਰਵਿੰਦ ਕੇਜਰੀਵਾਲ ਨੂੰ ਦਿਆਂਗੇ, ਇੱਕ ਮੌਕਾ ਅਸੀਂ ਆਪਣੇ ਵਿੱਚ ਦੇ ਬੱਚੇ, ਰਾਣੀਆਂ ਦਾ ਜਿਹੜਾ ਵਸਨੀਕ ਹੈ, ਸਾਡਾ ਲੋਕਲ ਹੈ, ਜਿਹਨੂੰ ਪਾਰਟੀ ਨੇ ਟਿਕਟ ਦਿੱਤੀ, ਜਿਹਦੇ ਤੇ ਭਰੋਸਾ ਜਤਾਇਆ, ਅਸੀਂ ਉਹਨੂੰ ਦਿਆਂਗੇ। ਕਿਉਂਕਿ ਜੇ ਅਸੀਂ ਇਨੈਲੋ ਦੇ ਕੈਂਡੀਡੇਟ ਦੀ ਗੱਲ ਕਰੀਏ ਤੇ ਉਹ ਵੀ ਬਾਹਰੀ ਹੈ, ਜੇ ਰਣਜੀਤ ਸਿੰਘ ਦੀ ਗੱਲ ਕਰੀਏ ਉਹ ਵੀ ਬਾਹਰੀ ਹੈ, ਜੇ ਕਾਂਗਰਸ ਦੀ ਗੱਲ ਕਰੀਏ ਤੇ ਉਹ ਵੀ ਬਾਹਰੀ ਹੈ। ਸੋ ਲੋਕ ਚਾਹੁੰਦੇ ਨੇ ਕਿ ਇੱਕ ਬਦਲਾਵ ਆਏ, ਇੱਕ ਸਾਡੇ ਵਿੱਚ ਦਾ ਸਾਥੀ ਹੋਏ, ਜਿਹਨੂੰ ਅਸੀਂ ਅੱਧੀ ਰਾਤ ਵੀ ਉਠਾਈਏ, ਜਾ ਕੇ ਬਾਹੋਂ ਫੜੀਏ ਤੇ ਉਹਨੂੰ ਨਾਲ ਤੋਰ ਲਈਏ। ਲੋਕਾਂ ਦੇ ਜਿਹੜੇ ਮੁੱਦੇ ਨੇ, ਸਮੱਸਿਆਵਾਂ ਨੇ, ਉਹ ਇੰਨੇ ਸਾਲਾਂ ਦੀਆਂ ਉਵੇਂ ਦੇ ਉਵੇਂ ਨੇ। ਲੋਕ ਆਉਂਦੇ ਨੇ, ਇਲੈਕਸ਼ਨ ਦੇ ਵਿੱਚ ਆ ਕੇ ਲੋਲੀਪੋਪ ਦੇ ਕੇ ਚਲੇ ਜਾਂਦੇ ਨੇ। ਹਰ ਪਿੰਡ ਦੇ ਵਿੱਚ ਸਮੱਸਿਆ ਏ, ਰੋਡ ਟੁੱਟੇ ਨੇ, ਸੜਕਾਂ ਟੁੱਟੀਆਂ ਨੇ, ਡਿਵਾਈਡਰ ਟੁੱਟੇ ਨੇ, ਬਿਜਲੀ ਦੀ ਕੋਈ ਵਿਵਸਥਾ ਨਹੀਂ ਢੰਗ ਸਿਰ, ਪਾਣੀ ਦੀ ਕੋਈ ਵਿਵਸਥਾ ਨਹੀਂ ਪੀਣ ਦੇ ਦੀ। ਅਸੀਂ ਅੱਗੇ ਵੀ ਮੁੱਦਾ ਚੁੱਕਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਨਹਿਰੀ ਪਾਣੀ ਹੈ ਉਹ ਪੀਣ ਦੇ ਲਈ ਅੱਜ ਵੀ ਨਹੀਂ ਪਿੰਡਾਂ ਦੇ ਵਿੱਚ ਮੁਹੱਈਆ ਕਰਾਇਆ ਜਾ ਰਿਹਾ। ਟਿਊਬਵੈੱਲਾਂ ਦੇ ਪਾਣੀ ਪੀ ਪੀ ਕੇ ਲੋਕਾਂ ਦੀਆਂ ਸਿਹਤਾਂ ਖਰਾਬ ਹੋ ਰਹੀਆਂ ਨੇ। ਕਿਸ ਤਰ੍ਹਾਂ ਸਾਡੀ ਜਿਹੜੀ ਸਿੱਖਿਆ ਵਿਵਸਥਾ ਹੈ ਉਹਦਾ ਬੁਰਾ ਹਾਲ ਹੋ ਰਿਹਾ ਹੈ। ਪਿੰਡ ਦੇ ਵਿੱਚ ਸਕੂਲ ਜਿਹੜੇ ਨੇ ਉਹ ਬੰਦ ਹੋਣ ਦੀ ਕਗਾਰ ਤੇ ਆ ਰਹੇ ਨੇ। ਕਿਸ ਤਰ੍ਹਾਂ ਜਿਹੜੀਆਂ ਸਾਡੀਆਂ ਡਿਸਪੈਂਸਰੀਆਂ ਨੇ ਉਹਨਾਂ ਦੀ ਹਾਲਤ ਬਹੁਤ ਖਸਤਾ ਹੋ ਚੁੱਕੀ ਹੈ। ਸੋ ਇਹੀ ਅਪੀਲ ਲੈ ਕੇ ਅਸੀਂ ਲੋਕਾਂ ਕੋਲ ਆਏ ਹਾਂ ਕਿ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਨੇ ਕੰਮ ਕਰੇ ਨੇ, ਉਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਕਰੇ ਨੇ। ਤੁਸੀਂ ਹਰਿਆਣਾ 'ਚ ਇੱਕ ਮੌਕਾ ਦਿਓ ਸਾਨੂੰ, ਹਰਿਆਣਾ ਦੇ ਵਿੱਚ ਵੀ ਅਸੀਂ ਇਹਨਾਂ ਸਕੂਲਾਂ ਦਾ ਸੁਧਾਰ ਕਰਾਂਗੇ। ਇਹਨਾਂ ਬੱਚਿਆਂ ਦੇ ਲਈ ਵਧੀਆ, ਸਾਡੇ ਬੱਚਿਆਂ ਦੇ ਲਈ ਵਧੀਆ ਸਕੂਲ ਹੋਣ, ਵਧੀਆ ਮੁਹੱਲਾ ਕਲੀਨਿਕ ਬਣ, ਹਰ ਮੁਹੱਲੇ 'ਚ, ਹਰ ਵਾਰਡ 'ਚ ਵਧੀਆ ਕਲੀਨਿਕ ਬਣੇ। ਸਾਡੇ ਇੱਥੇ ਵੀ ਬਿਜਲੀ ਜਿਹੜੀ ਹੈ ਉਹ ਬਿਲਕੁਲ ਫ੍ਰੀ ਮਿਲੇ ਲੋਕਾਂ ਨੂੰ। ਤੇ ਮੁੱਦੇ ਸਥਾਨੀਆਂ ਲੋਕਾਂ ਦੇ ਹੋਰ ਵੀ ਬਹੁਤ ਜ਼ਿਆਦਾ ਨੇ। ਜਿਸ ਤਰ੍ਹਾਂ ਮੈਨੂੰ ਸਾਥੀ ਕਹਿ ਰਹੇ ਸੀ ਕਿ ਕਾਫੀ ਜ਼ਿਆਦਾ ਬਜ਼ੁਰਗ ਇਹੋ ਜਿਹੇ ਨੇ ਕਿ ਜਿਨ੍ਹਾਂ ਦੇ ਕੋਲ ਕੋਈ ਪੜ੍ਹੇ ਨਹੀਂ ਸੀ, ਉਹਨਾਂ ਦੇ ਕੋਲ ਕੋਈ ਸਰਟੀਫਿਕੇਟ ਨਹੀਂ ਕਿ ਉਹਨਾਂ ਦੀ ਕੀ ਕੁਆਲੀਫਿਕੇਸ਼ਨ ਹੈ, ਜਿੱਥੇ ਉਹਨਾਂ ਦੀ ਡੇਟ ਆਫ ਬਰਥ ਜਿਹੜੀ ਉਹ ਸ਼ੋਅ ਹੋ ਸਕੇ। ਤੇ ਜਿਹੜੀਆਂ ਡੇਟ ਆਫ ਬਰਥ ਪਹਿਲੇ ਦੀਆਂ ਸੀ, ਉਹਨਾਂ ਦੇ ਡਾਕੂਮੈਂਟਸ ਕਈਆਂ ਦੇ ਗੁੰਮ ਹੋਏ ਨੇ। ਹਰ ਪਿੰਡ ਦੇ ਵਿੱਚ ਕਾਫੀ ਹੀ ਇਸ ਤਰ੍ਹਾਂ ਦੇ ਬਜ਼ੁਰਗ ਨੇ ਜਿਨ੍ਹਾਂ ਦੇ ਕੋਲ ਇਸ ਤਰ੍ਹਾਂ ਦਾ ਕੋਈ ਆਪਦਾ ਪ੍ਰੂਫ ਨਹੀਂਗਾ ਕਿ ਉਹ ਆਪਦੀ ਉਮਰ ਸਾਬਤ ਕਰ ਸਕਣ, ਤੇ ਉਹਨਾਂ ਵਿਚਾਰਿਆਂ ਨੂੰ ਪੈਨਸ਼ਨ ਨਹੀਂ ਲੱਗ ਰਹੀ ਕਿਸੇ ਵੀ ਤਰੀਕੇ ਨਾਲ। ਹਰ ਪਿੰਡ ਦੇ ਵਿੱਚ 50-100 ਬਜ਼ੁਰਗ ਇਸ ਤਰ੍ਹਾਂ ਦਾ ਬੈਠਾ ਹੈ ਜਿਨ੍ਹਾਂ ਦੀ ਉਮਰ ਅੱਜ 60 ਤੋਂ ਵੀ 65-65 ਤੇ 70-70 ਸਾਲ ਤੱਕ ਹੋ ਰਹੀ। ਉਹਦੇ ਸਾਡੀਆਂ ਬੀਬੀਆਂ ਮਾਈਆਂ ਨੇ, ਸਾਡੇ ਬਜ਼ੁਰਗ ਨੇ ਵੱਡੇ। ਸੋ ਅਸੀਂ ਇਹ ਵੀ ਵਾਅਦਾ ਕਰਦੇ ਹਾਂ ਉਹਨਾਂ ਨਾਲ ਕਿ ਜੇ ਸਾਨੂੰ ਸੱਤਾ ਦੇ ਵਿੱਚ ਮੌਕਾ ਮਿਲਦਾ ਤੇ ਅਸੀਂ ਇਹ ਵੀ ਮੰਗ ਰੱਖਾਂਗੇ ਕਿ ਇਹਨਾਂ ਦੀ ਇੱਕ ਮੈਡੀਕਲ ਆਧਾਰ ਤੇ ਇਹਨਾਂ ਦੀ ਪੁਸ਼ਟੀ ਕਰਕੇ ਉਮਰ ਦੀ ਤੇ ਜਿਨ੍ਹਾਂ ਦੇ ਕੋਲ ਡਾਕੂਮੈਂਟਸ ਨਹੀਂਗਾ, ਉਹਦੀ ਕੋਈ ਡੇਟ ਤੈਅ ਕੀਤੀ ਜਾਏ ਕਿ ਜਿਹੜੇ ਇਸ ਤੋਂ ਪਹਿਲਾਂ ਦੇ ਬਰਥ ਵਾਲੇ ਲੋਕ ਨੇ, ਉਹਨਾਂ ਦੇ ਇੱਕ ਮੈਡੀਕਲ ਦੇ ਆਧਾਰ ਤੇ ਉਹਨਾਂ ਦੀ ਵੀ ਪੈਨਸ਼ਨ ਚਾਲੂ ਕੀਤੀ ਜਾਏ। ਤਾਂ ਇਸ ਤਰ੍ਹਾਂ ਦੇ ਬਹੁਤ ਮੁੱਦੇ ਨੇ। ਲੋਕ ਅੱਕ ਚੁੱਕੇ ਸੀ ਪਿਛਲੇ 10 ਸਾਲਾਂ ਤੋਂ, ਜਿਸ ਤਰ੍ਹਾਂ ਪੋਰਟਲ ਦੇ ਚੱਕਰ ਦੇ ਵਿੱਚ, ਫੈਮਿਲੀ ਆਈਡੀ ਦੇ ਵਿੱਚ ਲੋਕਾਂ ਨੂੰ ਫਸਾ ਕੇ ਰੱਖਤਾ ਇਸ ਬੀਜੇਪੀ ਸਰਕਾਰ ਨੇ। ਲੋਕ ਉਹਦੇ ਤੋਂ ਅੱਕ ਚੁੱਕੇ ਨੇ। ਲੋਕ ਚਾਹੁੰਦੇ ਨੇ ਇਹਦੇ ਤੋਂ ਛੁਟਕਾਰਾ ਮਿਲੇ। ਨਾ ਤੇ ਫੈਮਿਲੀ ਆਈਡੀ ਪੰਜਾਬ 'ਚ ਹੈਗੀ, ਨਾ ਉੱਥੇ ਇਸ ਤਰ੍ਹਾਂ ਦਾ ਪੋਰਟਲ ਦਾ ਖੇਲ ਚੱਲੇ। ਉੱਥੇ ਬਿਲਕੁਲ ਸਿੱਧੀਆਂ ਸੁਵਿਧਾਵਾਂ ਲੋਕਾਂ ਤੱਕ ਪਹੁੰਚਦੀਆਂ ਨੇ। ਦਿੱਲੀ 'ਚ ਲੋਕਾਂ ਕੋਲ ਸਿੱਧੀਆਂ ਸੁਵਿਧਾਵਾਂ ਪਹੁੰਚਦੀਆਂ ਨੇ, ਉਸੇ ਤਰ੍ਹਾਂ ਹਰਿਆਣਾ ਦੇ ਵਿੱਚ ਵੀ ਇਸੇ ਤਰ੍ਹਾਂ ਸਿੱਧੀਆਂ ਸੁਵਿਧਾਵਾਂ ਪਹੁੰਚਿਆ ਕਰਨਗੀਆਂ। ਤੇ ਦੂਸਰਾ, ਲੋਕ ਦੇਖ ਰਹੇ ਨੇ ਕਿ ਕਿਸ ਤਰ੍ਹਾਂ ਇਸ ਵੱਡੀਆਂ ਪਾਰਟੀਆਂ ਨੇ ਆਪਸੀ ਅਲਾਈਅੰਸ ਕਰ ਲਿਆ ਆਪਦੇ ਆਪ ਨੂੰ ਜਿਤਾਉਣ ਦੇ ਲਈ, ਆਪਦੇ ਕੈਂਡੀਡੇਟ ਦੇ ਲਈ। ਮੈਂ ਪਹਿਲੇ ਦਿਨ ਤੋਂ ਹੀ ਇੱਕ ਗੱਲ ਕਰਦਾ ਕਿ ਇਹ ਸਭ ਸੈਟਿੰਗ ਕਰਕੇ ਖੇਡ ਖੇਡਦੇ ਨੇ। ਇਹਨਾਂ ਦਾ ਕੰਮ ਹੀ ਇਹ ਸੈਟਿੰਗ ਕਰਨਾ ਤੇ ਸੱਤਾ ਹਾਸਲ ਕਰਨਾ ਕਿਸੇ ਵੀ ਤਰੀਕੇ ਦੇ ਨਾਲ। ਸੋ ਇਹ ਲੋਕ ਜਿਹੜੇ ਨੇ ਸਾਡੇ, ਇਹ ਬਹੁਤ ਭੋਲੇ ਲੋਕ ਸੀ। ਇਹਨਾਂ ਲੋਕਾਂ ਨੇ ਪਰ ਹੁਣ ਦੇਖ ਲਿਆ ਸਾਰਿਆਂ ਨੂੰ ਮੌਕਾ ਦੇ ਕੇ। ਹੁਣ ਉਹ ਚਾਹੁੰਦੇ ਨੇ ਕਿ ਅਸੀਂ ਇੱਕ ਬਦਲਾਵ ਕਰੀਏ, ਨਵੀਂ ਧਿਰ ਨੂੰ ਅੱਗੇ ਲੈ ਕੇ ਆਈਏ ਤੇ ਇਹਨਾਂ ਵੱਡੇ ਘਰਾਣਿਆਂ ਤੋਂ, ਜਿਨ੍ਹਾਂ ਦੇ ਦਰਵਾਜ਼ਿਆਂ ਤੋਂ ਅਸੀਂ ਅੰਦਰ ਹੀ ਨਹੀਂ ਝਾਕ ਸਕਦੇ, ਅਸੀਂ ਉਹਨਾਂ ਲੋਕਾਂ ਤੋਂ, ਉਸ ਪਰਿਵਾਰ ਤੋਂ ਖਹਿੜਾ ਛੁਡਾਉਣਾ ਚਾਹੁੰਦੇ ਨੇ। ਉਹ ਕਹਿੰਦੇ ਨੇ ਇੱਕ ਮੌਕਾ ਅਸੀਂ ਆਪਦੇ ਵਿੱਚ ਦੇ ਬੱਚੇ ਨੂੰ, ਆਪਦੇ ਪਰਿਵਾਰ ਨੂੰ ਦਿਆਂ।
ਅੱਜ ਸੁਪਰੀਮ ਕੋਰਟ ਨੇ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਵੀ ਦੇ ਦਿੱਤੀ ਹੈ। ਕੀ ਲੱਗਦਾ ਹਰਿਆਣਾ 'ਚ ਜਿਹੜੇ ਚੁਣਾਵ ਦੀ ਛਾਪ ਰਹੇਗਾ?
ਦੇਖੋ ਜੀ, ਇਹ ਤਾਂ ਬਿਲਕੁਲ ਆਏਗਾ। ਆਮ ਆਦਮੀ ਪਾਰਟੀ ਤੇ ਸਾਰਾ ਵਿਪਕਸ਼ ਵੀ ਪਹਿਲੇ ਦਿਨ ਤੋਂ ਇਸ ਚੀਜ਼ ਦੇ ਲਈ ਮੰਨ ਰਿਹਾ ਸੀ। ਸਾਰਾ ਦੇਸ਼ ਇਸ ਗੱਲ ਨੂੰ ਜਾਣਦਾ, ਪੂਰੀ ਦੁਨੀਆ ਜਾਣਦੀ ਏ ਕਿ ਅਰਵਿੰਦ ਕੇਜਰੀਵਾਲ ਇੱਕ ਬਿਲਕੁਲ ਇਮਾਨਦਾਰ, ਸਾਫ਼ ਛਵੀ ਦੇ ਲੀਡਰ ਨੇ, ਜਿਨ੍ਹਾਂ ਤੇ ਅੱਜ ਤੱਕ ਕਿਸੇ ਤਰ੍ਹਾਂ ਦਾ ਕੋਈ ਭ੍ਰਿਸ਼ਟਾਚਾਰ ਦਾ ਚਾਰਜ ਨਹੀਂ ਸੀ। ਪਰ ਇਸ ਬੀਜੇਪੀ ਸਰਕਾਰ ਨੇ ਝੂਠੇ ਆਰੋਪ ਲਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਤਾਂ ਕਿ ਉਹ ਇਲੈਕਸ਼ਨਾਂ 'ਚ ਪ੍ਰਚਾਰ ਨਾ ਕਰ ਸਕਣ, ਅਸੀਂ ਉਹਨਾਂ ਦੀ ਪਾਰਟੀ ਨੂੰ ਤੋੜ ਸਕੀਏ। ਇਹਨਾਂ ਨੇ ਇੱਕ ਤਾਨਾਸ਼ਾਹੀ ਰਵੱਈਏ ਦੇ ਨਾਲ ਉਹਨਾਂ ਨੂੰ ਜਿਹੜਾ ਪਿਛਲੇ 1 ਸਾਲ ਤੋਂ ਪਰੇਸ਼ਾਨ ਕਰਿਆ ਜਾ ਰਿਹਾ ਲਗਾਤਾਰ। ਪਰ ਉਹ ਕਹਿੰਦੇ ਨੇ ਵੀ ਸੱਚ ਨੂੰ ਉਹ ਕਦੇ ਦਬਾਇਆ ਨਹੀਂ ਜਾ ਸਕਦਾ। ਲੇਟ ਜ਼ਰੂਰ ਹੋ ਜਾਂਦਾ ਇਨਸਾਫ ਮਿਲਦਿਆਂ ਕਈ ਵਾਰੀ, ਪਰ ਉਹ ਸਮਾਂ ਆਇਆ, ਅੱਜ ਉਹਨਾਂ ਨੂੰ ਜ਼ਮਾਨਤ ਮਿਲੀ ਏ। ਇਸ ਤੋਂ ਪਹਿਲਾਂ ਮਨੀਸ਼ ਸਿਸੋਦੀਆ ਜੀ ਨੂੰ ਜ਼ਮਾਨਤ ਮਿਲੀ, ਸੰਜੇ ਸਿੰਘ ਨੂੰ ਮਿਲੀ ਜ਼ਮਾਨਤ। ਸੋ ਸਾਰੇ ਲੀਡਰਾਂ ਦੇ ਉੱਪਰ ਕਿਸੇ 1 ਰੁਪਏ ਦੇ ਵੀ ਘੁਟਾਲੇ ਦਾ ਕੋਈ ਚਾਰਜ ਨਹੀਂ ਇਹ ਲਾ ਸਕੇ, ਕਿਸੇ ਵੀ ਤਰ੍ਹਾਂ ਦਾ 1 ਰੁਪਿਆ ਵੀ ਬਰਾਮਦ ਨਹੀਂ ਕਰ ਸਕੇ। ਇਹ ਟੋਟਲੀ ਪ੍ਰੋਪੇਗੈਂਡਾ ਸੀ ਇਹਨਾਂ ਦਾ ਆਮ ਆਦਮੀ ਪਾਰਟੀ ਨੂੰ ਰੋਕਣ ਦੇ ਲਈ, ਤੋੜਨ ਦੇ ਲਈ, ਦਬਾਉਣ ਦੇ ਲਈ। ਸੋ ਲੋਕ ਇਸ ਚੀਜ਼ ਤੋਂ ਬਹੁਤ ਖਫਾ ਸੀ ਕਿ ਇੱਕ ਇਮਾਨਦਾਰ ਨੇਤਾ ਦੇ ਨਾਲ ਤੁਸੀਂ ਆਪਦੇ ਵਿਚਾਰਿਕ ਮਤਭੇਦ ਰੱਖ ਕੇ ਲੜੋ, ਲੋਕਾਂ 'ਚ ਆਪਦੇ ਵਿਚਾਰ ਲੈ ਕੇ ਜਾਓ। ਪਰ ਬੀਜੇਪੀ ਦੀ ਜਿਹੜੀ ਇਹ ਸਰਕਾਰ ਸੀ, ਉਹ ਵਿਚਾਰਾਂ 'ਚ ਨਹੀਂ, ਉਹਨੇ ਤਾਨਾਸ਼ਾਹੀ ਰਵੱਈਆ ਅਪਣਾਇਆ ਸੀ। ਅੱਜ ਲੋਕਾਂ ਦੀ ਜਿੱਤ ਹੋਈ ਏ, ਆਮ ਪਬਲਿਕ ਦੀ ਜਿੱਤ ਹੋਈ ਏ। ਇਹਦਾ ਆਉਣ ਵਾਲੇ ਹਰਿਆਣਾ ਦੇ ਇਲੈਕਸ਼ਨ ਦੇ ਵਿੱਚ ਦੇਖਣਾ ਤੁਸੀਂ, ਬਹੁਤ ਵੱਡੇ ਲੈਵਲ ਤੇ ਅਸਰ ਪਏਗਾ। ਆਉਣ ਵਾਲੀ ਜਿਹੜੀ 5 ਤਰੀਕ ਦੀ VOTING, ਉਹਦੇ ਵਿੱਚ ਸਾਰੇ ਲੋਕ, ਹਰਿਆਣਾ ਦੇ ਲੋਕ ਇਸ ਚੀਜ਼ ਦਾ ਬਦਲਾ ਲੈਣਗੇ ਕਿ ਕਿਸ ਤਰ੍ਹਾਂ ਇਸ ਤਾਨਾਸ਼ਾਹੀ ਸਰਕਾਰ ਨੇ ਹਰਿਆਣਾ ਦੇ ਲਾਲ ਨੂੰ ਅੰਦਰ ਧੱਕ ਕੇ ਰੱਖਿਆ, ਅੰਦਰ ਤਾੜ ਕੇ ਰੱਖਿਆ ਤਾਨਾਸ਼ਾਹੀ ਰਵੱਈਏ ਦੇ ਵਿੱਚ। ਸੋ ਲੋਕ ਉਹਦਾ ਬਦਲਾ ਵੋਟ ਦੀ ਚੋਟ ਦੇ ਨਾਲ ਲੈਣਗੇ ਤੇ ਆਉਣ ਵਾਲੇ ਸਮੇਂ 'ਚ ਜਿਹੜੀ ਸਰਕਾਰ ਹੈ, ਉਹ ਆਮ ਆਦਮੀ ਪਾਰਟੀ ਦੀ ਬਣਾਉਣਗੇ।
ਹੈਪੀ, ਜੇ ਗੱਲ ਕਰੀਏ ਤਾਂ ਮੰਨ ਲਓ ਕੱਲ ਇਨੈਲੋ ਤੇ ਹਲਕਾ ਦਾ ਗਠਬੰਧਨ ਹੋਇਆ, ਕੀ ਕੁਛ?
ਦੇਖੋ ਜੀ, ਮੈਂ ਉਹ ਗੱਲ ਉਹੀ ਪਹਿਲੇ ਕਰੀ ਕਿ ਸੈਟਿੰਗ ਦੀ ਇਹ ਰਾਜਨੀਤੀ ਕਰਦੇ ਨੇ। ਐਲਨਾਬਾਦ ਉਪ ਚੁਣਾਵ ਦੇ ਵਿੱਚ ਸਭ ਤੋਂ ਜ਼ਿਆਦਾ ਜ਼ੋਰ ਦੇ ਕੇ ਇਨੈਲੋ ਦੇ ਲੋਕਾਂ ਨੇ ਇਹ ਕਿਹਾ ਕਿ ਜਿਹੜਾ ਇਹ ਗੋਪਾਲ ਕਾਂਡਾ ਹੈ, ਗੋਬਿੰਦ ਕਾਂਡਾ ਹੈ, ਇਹ ਬੀਜੇਪੀ ਦੇ ਦਲਾਲ ਨੇ, ਇਹ ਕਾਲੀਆਂ ਭੇਡਾਂ ਨੇ। ਤੇ ਵਾਕਿਆ ਹੀ ਉਹ ਚੀਜ਼ ਜਿਹੜੀ ਇਹਨਾਂ ਨੇ ਕਹੀ, ਉਹ ਕਿਤੇ ਨਾ ਕਿਤੇ ਸੱਚ ਸੀ। ਇਹ ਬੀਜੇਪੀ ਦੀ ਝੋਲੀ 'ਚ ਬੈਠੇ ਸੀ ਇਹ ਲੋਕ। ਅੱਜ ਇਨੈਲੋ ਦੇ ਨਾਲ ਉਹਨਾਂ ਦਾ ਇਕੱਠਾ ਹੋਣਾ, ਗੱਠਜੋੜ ਹੋਣਾ, ਜਿਹੜੇ ਆਪਦੇ ਆਪ ਨੂੰ ਕਿਸਾਨ ਹਿਤੈਸ਼ੀ ਦੱਸਦੇ ਸੀ, ਅੱਜ ਉਹ ਉਹਨਾਂ ਦਾ ਸਾਥ ਦੇ ਰਹੇ ਨੇ, ਜਿਨ੍ਹਾਂ ਦੇ ਉੱਪਰ ਏਡੇ ਗੰਭੀਰ ਆਰੋਪ ਲੱਗੇ ਪਹਿਲੇ ਵੀ। ਉਸ ਤੋਂ ਬਾਅਦ ਜਿਹੜੇ ਇਹਨਾਂ ਨੇ ਸਾਥ ਦਿੱਤਾ ਜਿਹੜਾ ਬੀਜੇਪੀ ਦਾ 5 ਸਾਲ। ਸੋ ਇਹ ਸਭ ਸੈਟਿੰਗ, ਇਹਨਾਂ ਦੀ ਸੈਟਿੰਗ ਦੀ ਰਾਜਨੀਤੀ ਕਰਦੇ ਨੇ। ਪਬਲਿਕ ਸਭ ਜਾਣ ਚੁੱਕੀ ਹੈ, ਲੋਕਾਂ ਨੂੰ ਪਤਾ ਹੈ ਕਿ ਇਨੈਲੋ ਪਹਿਲੇ ਹੀ ਬੀਜੇਪੀ ਦੀ ਝੋਲੀ 'ਚ ਬਹਿ ਚੁੱਕੀ ਹੈ। ਸੋ ਜਿਹੜਾ ਵੀ ਸਾਥੀ ਕੋਈ ਇਹਨਾਂ ਨੂੰ ਵੋਟ ਕਰੇਗਾ, ਉਹ ਡਾਇਰੈਕਟਲੀ ਨਹੀਂ ਤਾਂ ਇਨਡਾਇਰੈਕਟਲੀ ਹੋ ਕੇ ਉਹ ਬੀਜੇਪੀ ਦੀ ਹੀ ਸਪੋਰਟ ਤੇ ਜਾਏਗੀ। ਜੇ ਕੋਈ ਰਣਜੀਤ ਸਿੰਘ ਨੂੰ ਵੋਟ ਕਰਦਾ ਤਾਂ ਉਹ ਵੀ ਡਾਇਰੈਕਟਲੀ ਇਨਡਾਇਰੈਕਟਲੀ ਜਾ ਕੇ ਬੀਜੇਪੀ ਦੀ ਸਪੋਰਟ ਤੇ ਜਾਏਗਾ, ਕਿਉਂਕਿ ਰਣਜੀਤ ਸਿੰਘ ਤੇ ਜੇਜੇਪੀ ਇੱਕ ਹੋ ਚੁੱਕੇ ਨੇ, ਹਲੋਪਾ ਤੇ ਇਨੈਲੋ ਇੱਕ ਹੋ ਚੁੱਕੇ ਨੇ। ਸੋ ਇਹ ਵੱਡੇ ਪਰਿਵਾਰਾਂ ਦੀ ਆਪਸੀ ਸੈਟਿੰਗ ਹੈ, ਇਹਨਾਂ ਨੇ ਸੱਤਾ ਹਥਿਆਣ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਇਹਨਾਂ ਨੂੰ ਆਮ ਲੋਕਾਂ ਨਾਲ, ਆਮ ਲੋਕਾਂ ਦੀ ਮੁਸ਼ਕਲਾਂ ਨਾਲ ਕੋਈ ਲੈਣਾ ਦੇਣਾ ਨਹੀਂ। ਸੋ ਲੋਕ ਸਮਝ ਚੁੱਕੇ ਨੇ ਇਹਨਾਂ ਦੇ ਇਸ ਗਠਬੰਧਨ ਨਹੀਂ ਕਹਾਂਗੇ, ਠੱਗਬੰਧਨ ਨੂੰ, ਤੇ ਇਹਦੇ ਵਿਰੁੱਧ ਹੀ ਵੋਟ ਕਰਨਗੇ। ਤੁਸੀਂ ਦੇਖਿਓ, ਇਹਦੇ ਨਤੀਜੇ ਜਦੋਂ ਆਉਣਗੇ, ਉਹ ਬਹੁਤ ਹੀ ਚੌਂਕਾਉਣ ਵਾਲੇ ਹੋਣਗੇ। ਵੱਡੇ ਵੱਡੇ ਘਰਾਂ ਦੇ ਵੱਡੇ ਵੱਡੇ ਨੇਤਾ ਜਿਹੜੇ ਸਾਰੇ ਨੇ, ਇਸ ਵਾਰ ਸਾਰਿਆਂ ਦੀ ਜ਼ਮਾਨਤ ਜ਼ਬਤ ਹੋਏਗੀ। ਲੋਕ ਇਹਨਾਂ ਦੀ ਇਸ ਵਾਰ ਪਲਟੀ ਲਵਾਉਣਗੇ।
ਹਾਂਜੀ ਬਰਾੜ ਸਾਹਿਬ, ਕੀ ਦੱਸੋਗੇ, ਅੱਜ ਪਿੰਡ ਮੰਗਾਲਾ ਪਹੁੰਚੋ, ਕਿਸ ਤਰ੍ਹਾਂ ਦਾ ਪ੍ਰਚਾਰ ਪ੍ਰਸਾਰ ਜੋ ਪਾਰਟੀ ਦਾ ਚੱਲ ਰਿਹਾ?
ਬਹੁਤ ਵਧੀਆ ਚੱਲ ਰਿਹਾ ਜੀ, ਚਾਰੇ ਤਰਫ ਮਾਹੌਲ ਬਣ ਰਿਹਾ ਹੈ। ਲੋਕ ਬੀਜੇਪੀ ਦੀ ਸਰਕਾਰ ਤੋਂ ਛੁਟਕਾਰਾ ਚਾਹੁੰਦੇ ਆ। ਲੋਕਾਂ ਨੂੰ ਹੋਰ ਕੋਈ ਆਪਸ਼ਨ ਹੀ ਨਹੀਂ ਹੈ। ਲੋਕਾਂ ਨੇ ਸਾਰੀਆਂ ਪਾਰਟੀਆਂ ਵਰਤ-ਵਰਤ ਕੇ ਵੇਖ ਲਈਆਂ। ਜਿੰਨੇ ਵੀ ਪਾਰਟੀਆਂ ਅੱਜ ਬੀਜੇਪੀ ਦੀ ਖਿਲਾਫਤ ਕਰ ਰਹੀਆਂ, ਕਿਤੇ ਨਾ ਕਿਤੇ ਉਹ ਬੀਜੇਪੀ ਦੇ ਨਾਲ ਮਿਲੀਆਂ ਹੋਈਆਂ। ਕਿਤੇ ਉਹਨਾਂ ਨੇ ਇਨੈਲੋ ਨੂੰ ਸਮਰਥਨ ਦਿੱਤਾ, ਕਿਤੇ ਹਲੱਪੋ ਨੂੰ ਦਿੱਤਾ, ਕਿਸੇ ਜੇਜੇਪੀ ਨੂੰ ਦਿੱਤਾ। ਯਾਨੀ ਕਿ ਸਾਰੇ ਅੱਜ ਉਹ ਘਬਰਾਹਟ ਦੇ ਵਿੱਚ ਇੱਕ ਦੂਜੇ ਦੇ ਨਾਲ ਸਮਝੌਤਾ ਕਰ ਰਹੇ, ਜਿਹੜੇ ਇੱਕ ਦੂਜੇ ਦੇ ਵਿਰੋਧੀ ਹੁੰਦੇ ਸੀ ਕਦੇ।
ਹਾਂ ਬਰਾੜ ਸਾਹਿਬ, ਕਿਤੇ ਨਾ ਕਿਤੇ ਪਾਰਟੀਆਂ ਜੋ ਟਿਕਟਾਂ ਬਟਵਾਰੇ 'ਚ ਕਿਤੇ ਨਾ ਕਿਤੇ ਬਗਾਵਤ ਵੀ ਸ਼ੁਰੂ ਹੋਈ ਹੈ, ਲੇਕਿਨ ਆਮ ਆਦਮੀ ਪਾਰਟੀ ਦੇ ਜਿੰਨੇ ਦਾਅਵੇਦਾਰ ਸੀ, ਸਾਰੇ ਅੱਜ ਹੈਪੀ ਦੇ ਨਾਲ ਚੱਲ ਰਹੇ ਆ।
ਬਿਲਕੁਲ ਜੀ, ਬਿਲਕੁਲ। ਇਹ ਸਟਾਰਟਿੰਗ ਦੇ ਵਿੱਚ ਆਪਾਂ ਤੁਹਾਡੀ ਦੁਕਾਨ 'ਚ ਹੀ ਇੰਟਰਵਿਊ ਕੀਤਾ ਸੀਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਇੱਕ ਵਾਰੀ ਪਾਰਟੀ ਦੇ ਵਿੱਚ ਬੂਮ ਆਵੇ, ਪਾਰਟੀ ਨੂੰ ਲੋਕ ਪਸੰਦ ਕਰਨ, ਪਾਰਟੀ ਦਾ ਸੁਨੇਹਾ ਘਰ ਘਰ ਪਹੁੰਚੇ, ਪਾਰਟੀ ਦੇ ਨਾਲ ਲੋਕ ਜੁੜਨ। ਆਪਾਂ ਨੂੰ ਸਾਡੀ ਆਪਦੀ ਗੱਦੀ ਦੇ ਨਾਲੋਂ ਸਾਨੂੰ ਇਹ ਹੈ ਵੀ ਆਮ ਆਦਮੀ ਪਾਰਟੀ ਹੈ ਜਿਹੜੀ ਹਰਿਆਣਾ ਦੇ ਵਿੱਚ ਸਰਕਾਰ ਬਣਾਵੇ।